ਆਪਣੇ ਗੋਂ ਦੇ ਆਜ਼ਾਦ ਘਰ ਖਾਨਸ탄 ਦੇ ਲਈ ਲੜਾਈ ਕੀਤੀ ਹੈ ਜੂਝਦੇ ਰਹੇ ਹੈ ਔਰ ਉਹਨਾਂ ਦੇ ਬਣਾਈ ਹੋਈ ਗਨਖਾਨਸਾ ਬੜੀ ਚੜ੍ਹਦੀ ਕਲਾ ਦੇ ਵਿੱਚ ਅਡਰ ਸਰ ਦੇ ਵਿੱਚ ਰਚੀ ਹੋਈ ਹੈ ਔਰ ਸਾਨੂੰ ਪ੍ਰੇਰਨਾ ਦਿੰਦੀ ਹੈ ਸਰਦਰ ਬਲਿੰਦਰ ਸਿੰਘ ਇੱਕ ਇਹੋ ਜਿਹੇ ਇਨਸਾਨ ਜਿੰਨ੍ਹਾਂ ਨੇ ਸંત ਜਗਨੈਤ ਸਿੰਘ ਪਿੰਡ ਵਾਲਿਆਂ ਮਰਗੜ ਜੋਖੇਹਾ ਉਸ ਨੂੰ ਨਿਭਾਇਆ ਔਰ ਇਹ ਸਿਬਾਤ ਜ਼ਰੂਰ ਸੀਗੀ ਜਦੋਂ 1984 ਦੇ ਵਿੱਚ ਇੰਤਰਾ党ੀ ਤੇ ਕਾਂਗਰਸ ਪਾਰਟੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਹੈ ਉਤਤਾਰ ਜੀਪ ਗਾਂਧੀ ਨੇ ਸਿੱਖ ਕੌਮ ਦੇ ਕਦਰਾਂ ਕੀਤੀਆਂ ਅਤੇ ਦੇਵੇਂ ਦੇਵੇਂ ਸਮਾਂ ਵੀ ਦਿੱਤਾ ਗਿਆ ਅੱਜ ਮੋਦੀ ਤੇ ਉਸ ਦੀ ਸਰਕਾਰ ਨੇ ਇੱਕ ਨਵੀਂ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਹੰਗਸਤਾਨ ਦੀ ਗੱਲ ਕਰਦੇ ਆ ਉਹਨਾਂ ਨੂੰ ਬੇਸ਼ੱਕ ਦੇਸ਼ ਦੇ ਵਿੱਚ ਹੋਣ ਬੇਸ਼ੱਕ ਵਿਦੇਸ਼ੀ ਹੋਣ ਉਹਨਾਂ ਨੂੰ ਗੋਲੀ ਦੇ ਨਾਲ ਜਾਂ ਗ੍ਰੇਡ ਦੇ ਕੇ ਮਾਰ ਦੇਣਾ ਇਸੇ ਡਰੀ ਦੇ ਵਿੱਚ ਕੈਂਡਾ ਦਾ ਵਿੱਚ ਆਪਣੇ ਨਿਰਜਤ ਸਾਹਿਬ ਨੂੰ ਮਲਕ ਸਾਹਿਬ ਨੂੰ ਸਰਦੂਲ ਸਿੰਘ ਨੂੰ ਸ਼ਹੀਦ ਕਰ ਦਿੱਤਾ ਹੈ ਅਫਤਾਰ ਸਿੰਘ ਖੰਡੇ ਨੂੰ ਪਟਾਣੀਆਂ ਦੇ ਵਿੱਚ ਜੈਦ ਦੇਖੇ ਉਸ ਨੂੰ ਸ਼ਹੀਦ ਕਰ ਦੁੱਤਾ ਔਰ ਪਾਕਿਸਤਾਨ ਦੇ ਵਿੱਚ ਫਰਮੀਚ ਐਂਡ ਪੰਜਵਾਰ 320 ਸੇ ਰੋਟੀ ਨੂੰ ਉਹਨਾਂ ਨੂੰ ਸ਼ਹੀਦ ਕੀਤਾ ਤੁਸੀਂ ਅਖਬਾਰਾਂ ਪੜ੍ਹਦੇ ਹੋ ਰੋਜ਼ ਘਟ ਹੋ ਰਹੀ ਹੈ ਕਿ تشਮੀਲ ਦੇ ਵਿੱਚ ਬਹੁਤ ਦਗਨ ਅੰਦਾਜ਼ੀ ਪਾਕਿਸਤਾਨ ਕਰ ਰਿਹਾ ਪਰ ਮੈਂ ਪੁੱਛਣਾ ਚਾਹੁੰਦਾ ਇੰਨਾ ਕਿ ਤੁਹਾਨੂੰ ਕਹਨੂ ਕਿ ਜੇ ਪਾਕਿਸਤਾਨ ਕਸ਼ਮੀਰ ਦੇ ਵਿੱਚ दखलअंदाजी ਕਰ ਰਿਹਾ ਤੇ ਤੁਸੀਂ ਕੈਨੇਡਾ ਦੇ ਵਿੱਚ ਉਹਨਾਂ ਦੀ ਬਾਦਸ਼ਾਹੀ ਸੋਵਰਨਿਟੀ ਦੇ ਵਿੱਚ ਬ੍ਰਿਟਾਨੀਆ ਦੀ ਸੋਵਰਨਿਟੀ ਦੇ ਵਿੱਚ ਤੇ ਪਾਕਿਸਤਾਨ ਦੀ ਸੋਵਰਨਿਟੀ ਦੇ ਵਿੱਚ दखलअंदाजी ਨਹੀਂ ਦਿੱਤੀ ਉੱਥੇ ਨਹੀਂ ਇਹਨਾਂ ਨੂੰ ਸੀਟ ਦਿੱਤਾ ਔਰ ਪੰਨੋ ਨੂੰ ਪੂਰੀ ਤਰ੍ਹਾਂ ਮਾਰਕ ਦੀ ਕੌਂਸ਼ਪੀਤੀ ਅਮਰੀਕਾ ਦੇ ਵਿੱਚ ਪਰ ਅਮਰੀਕਾ ਦੀ ਇੰਟੈਲੀਜੈਂਸ ਨੂੰ ਪਹਿਲਾਂ ਪਤਾ ਲੱਗ ਗਿਆ ਕਿ ਉਹ ਭੁਗਤਾ ਜਿਹੜਾ ਰੌਦਾ ਇੱਕ ਏਜੰਸੀ ਦਾ ਉਸ ਨੂੰ ਫੜ ਰਿਹਾ ਅੱਜ ਬਹੁਤ ਕੱਟਲ ਹੋ ਜਾਣੇ ਸੀਗੇ ਸਿੱਖਾਂ ਦੇ ਜੇ ਅਮਰੀਕਾ ਤੇ ਕੈਨੇਡਾ ਤੇ ਆਸਟ੍ਰੇਲੀਆ ਬ੍ਰਿਟਾਨੀਆ ਆਵਾਜ਼ ਨਾਲ ਉਠਾ ਦੇ। ਔਰ ਸਰਦਾਰ ਜਗਤ ਸਿੰਘ ਵੀ ਪਰਮਜੀਤ ਸਿੰਘ ਫੰਡਵਾਲ ਦੇ ਕੋੜੇ ਕੋੜੇ ਰਹੇ ਸੀਗੇ ਜਦੋਂ ਪਰਮਜੀਤ ਸਿੰਘ ਫੰਡਵਾਲ ਨੂੰ ਸ਼ਹੀਦ ਕੀਤਾ ਫੇਰ ਪਾਈ ਜਗਤ ਸਿੰਘ ਵਿਡੈਂਟ ਸਿੰਗ ਨੂੰ ਹਕੂ ਬੰਦ ਨੇ ਰਹਿਦਾ ਕਰਤਾ ਸੀਗਾ ਠੀਕ ਹੈ ਪਾਕਿਸਤਾਨ ਸਾਡਾ ਮੋਢਾ ਹੈ ਸਾਡਾ ਕਲਚਰ ਸਾਡਾ ਇਤਿਹਾਸ ਸਾਡਾ ਰੰਗ ਸਾਰਾ ਕੁਛ ਉੱਥੇ ਹੈਗਾ ਪਰ ਪਾਕਿਸਤਾਨ ਨੇ ਜੋ ਸਿੱਖਾਂ ਦਾ ਦੁਖੀ ਘੜੀ ਦੇ ਵਿੱਚ ਸਾਤ ਜੱਟ ਇਸ ਨੂੰ ਆਪ ਅੱਖੋਂ ਰੋਖ ਨਹੀਂ ਕਰ ਸਕਦੇ ਹੈਗੇ ਬੇਗ ਜੀ ਭੁੱਟੋ ਤੇ ਢੀਂਪ ਜਾਂਦੇ ਦੇ ਜਲ ਹੋ ਗਏ ਸੀ ਕਿ ਜਿਹੜੇ ਵੀ ਸਿੱਖ ਪਾਕਿਸਤਾਨ ਦੇ ਵਿੱਚ ਹੈਗੇ ਹੈ ਪਾਕਿਸਤਾਨ ਦੀ ਸਰਕਾਰ ਉਹਨਾਂ ਨੂੰ ਵਾਪਸ ਇੰਡੀਆ ਨੂੰ ਦਵੇ ਪਰ ਜਨਰਲ ਜੀਆਰ ਹਾ ਜਿਹੜੇ ਫੌਜ ਦੇ ਕਮਾਂਡਰ ਸੀਗੇ ਉਹਨਾਂ ਨੇ ਨਾ ਕਰਤੀ ਔਰ ਜੰਗ ਲੜੀਏ ਨੇ ਸਾਡੀ ਪ੍ਰਬੰਧਕ ਕਮੇਟੀ ਪਾਕਿਸਤਾਨ ਦੀ ਬਣਾਈ ਤੇ ਜਗਨੀ ਆਂ ਕਿਤਾਬਾਂ ਦੇ ਵਿੱਚ ਸਿੱਖਾਂ ਦੇ ਉਲਟ ਉੱਚੇ ਲਿਖਿਆ ਗਿਆ ਸੀਗਾ ਉਹ ਸਾਰਾ ਨਕਾਟ ਦੇ ਤੇ ਨਵੇਂ ਸਿਰੋਂ ਪਾਕਿਸਤਾਨ ਦੀਆਂ ਇਤਿਹਾਸਾਂ ਦੇ ਵਿੱਚ ਠੀਕ ਇਤਿਹਾਸ چھپوایا سو so, اسی بڑے رنی ہیں کہ سردار رجندر سنگھ نو بڑی سانب کے موجودہ دی پاکستان دی سرکار نے تی فوج نے یہاں نکیا ہے گا اور سسکار بھی کرایا گیا ہے ہو سکتا سی ابھی منگ کی سی کہ انہیں فل سانوں واقعی دیتے جان ਜਿਹਨੇ ਸੀ ਕੀਤੇ ਫੌਜ ਸਾਹਿਬ ਆਗਰੇ ਉਹਨਾਂ ਜਲ ਪ੍ਰਬੰਧ ਕਰ दिए ਪਰੇਗਤ ਨਹੀਂ ਹੋ ਸਕੀ ਅਫਸੋਸ ਹੈ ਪਰ ਹੋਣੀ ਚਾਹੀਦੀ ਸੀ ਸੋਈ ਸਾੜੀ ਜੋ ਫੌਜ ਸਿੱਖ ਫੌਜ ਦੇ ਨਾਲ ਅਜੋਰੀ ਹੈ ਇੱਕ ਹੋਰ ਦੌਰ ਜਿਹੜਾ ਸਿੱਖਾਂ ਕਤਲ ਕਰਨ ਦਾ ਮੌਤੀ ਦੀ ਪਾਲਿਸੀ ਬਣੀ ਹੈ ਇਹਦੇ ਵਿੱਚ ਸਾਥ ਅਮਿਤ ਸ਼ਾਤਾ ਹੈਗਾ ਜੈ ਸ਼ੰਕਰ ਦਾ ਹੈਗਾ ਰਾਜਨਾਥ ਸਿੰਘ ਦਾ ਹੈਗਾ ਡੋਏ ਨੈਸ਼ਨਲ ਸਕਿਉਰਿਟੀ アドਵਾਈਜ਼ਰ ਦਾ ਹੈਗਾ ਰੋ ਦਾ ਜਿਹੜਾ ਮੁਖੀ ਹੈ ਉਹਦਾ ਹੈਗਾ ਸਾਫ ਦਾ ਰੋ ਦਾ ਮੁਖੀ ਜਿਹੜਾ ਗੁਰਦਾਸਪੁਰ ਦਾ ਐਸਐਸਪੀ ਸੀਗਾ ਗੋਇਲ ਉਹਦਾ ਹੈਗਾ ਇਸ ਦੀ ਗੱਲ ਕੋਈ ਕਰਨ ਨੂੰ ਤਿਆਰ ਨਹੀਂ ਹੈ ਮੈਂ ਪਾਰਲੀਮੈਂਟ ਦੇ ਵਿੱਚ ਵੀ ਕੋਸ਼ਿਸ਼ ਕੀਤੀ ਹੈ ਪਰ ਇਹ ਗੱਲ ਬਰੋਧਿਤ ਨਹੀਂ ਚੱਕਦੀ ਮੈਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਕਿਉਂ ਨਹੀਂ ਚੱਕਦੀ ਕੌਂਸਲਿਸਟ ਦੇ ਲੀਡਰਾਂ ਨੇ ਕਿਹਾ ਮੈਨੂੰ ਦੱਸਿਆ ਕਿ ਅਸੀਂ ਤਾਂ ਨਹੀਂ ਚੱਕਦੇ ਕਿਉਂ ਕਰਦੇ ਇਹ ਇੰਡੀਆ ਦੀ ਕੌਮੀ ਨੈਸ਼ਨਲ ਪਾਲਿਸੀ ਹੈ ਤੇ ਨੈਸ਼ਨਲ ਪਾਲਿਸੀ ਦੇਖ ਲਾਫ ਅਸੀਂ ਬੋ ਨਹੀਂ ਸਕਦੇ ਕਿ ਸਿੱਖਾਂ ਨੂੰ ਬਾਹਰ ਦੇ ਬੰਥਾ ਦੇ ਵਿੱਚ ਮਾਰਨਾ ਕਿਹੜੀ ਨੈਸ਼ਨਲ ਪਾਲਿਸੀ ਹੋ ਜਾਂਦੀ ਹੈ ਸੋ ਸਤਕਾਰਿਓ ਸਾਥ ਸੰਗਠਨ ਦੀ ਇਹ ਜਿਹੜੀ ਨੈਸ਼ਨਲ ਪਾਲਿਸੀ ਹੈ ਤੁਸੀਂ ਵੇਖੋ ਬਲੂ ਸਟਾਰ ਹੋਇਆ ਇੰਦਰਾ ਗਾਂਧੀ ਨੇ ਸਾਰਾ ਕੁਝ ਕਰਾਇਆ ਪਰ ਬੀਜੇਪੀ ਦੀ ਆਪੋਜੀਸ਼ਨ ਸਰਕਾਰ ਜਾਂ ਪਾਰਟੀ ਵਾਡ ਫ੍ਰੀ ਨੇ ਕਿਹਾ ਇਹ ਸਾਡੀ ਦੂਜਾ ਮਤ ਹੈ ਤੇ ਵਾਡ ਨੇ ਕਿਹਾ ਕਿ 6 ਮਹੀਨੇ ਬੈਠਾ ਫੌਜ ਨੂੰ ਹਮਲਾ ਕਰ ਦੇਣਾ ਚਾਹੀਦਾ ਸੀਗਾ